ਸੋਰਠ ਮਹਲਾ ਨੌਵਾਂ। ਮਨ ਰੇ ਗਹਿਓ ਨਾ ਗੁਰ ਉਪਦੇਸ਼, ਕਹਾ ਭਇਓ ਜੋ ਮੂੰਡ ਮੁੰਡਾਇਓ, ਭਗਵੋ ਕੀਨੋ ਭੇਸ। ਰਹਾਉ। ਸਾਚ ਛਾਡ ਕੈ ਝੂਠ ਲਾਗਿਓ, ਜਨਮ ਅਕਾਰਥ ਖੋਇਓ। ਕਰ ਪਰਪੰਚ ਉਦਰ ਨਿਜ ਪੋਖਿਓ, ਪਸੁ ਕੀ ਨਿਆਈ ਸੋਇਓ। ਰਾਮ ਭਜਨ ਕੀ ਗਤ ਨਹੀਂ ਜਾਨੀ, ਮਾਇਆ ਹਾਥ ਬਿਕਾਨਾ। ਉਰਝ ਰਹਿਓ ਬਿਖਿਅਨ ਸੰਗ ਬਉਰਾ, ਨਾਮ ਰਤਨ ਬਿਸਰਾਨਾ। ਰਹਿਓ ਅਚੇਤ ਨ ਚੇਤਿਓ ਗੋਬਿੰਦ, ਬਿਰਥਾ ਅਉਧ ਸਿਰਾਨੀ। ਕਹੋ ਨਾਨਕ ਹਰ ਬਿਰਦ ਪਛਾਨੋ, ਭੂਲੇ ਸਦਾ ਪਰਾਨੀ। ਕਹੋ ਨਾਨਕ ਹਰ ਬਿਰਦ ਪਛਾਨੋ, ਭੂਲੇ ਸਦਾ ਪਰਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਪਿਛਲੇ ਸਮੇਂ ਤੋਂ ਰਲ ਮਿਲ ਕੇ ਸਮਝਣ ਦਾ ਯਤਨ ਕਰ ਰਹੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸੋਰਠ ਰਾਗ ਦੇ ਅੰਦਰ ਇਹ ਦਸਵਾਂ ਸ਼ਬਦ ਹੈ ਜਿਹਦਾ ਆਪਾਂ ਪਾਠ ਸੁਣਿਆ। ਇਸ ਸ਼ਬਦ ਦੇ ਅੰਦਰ ਮਹਾਰਾਜ ਨੇ ਸਾਡੇ ਜੀਵਨ ਦੀ ਇੱਕ ਖਾਸ ਕਮਜ਼ੋਰੀ ਦੇ ਵੱਲ ਸਾਡਾ ਧਿਆਨ ਦਿਵਾਇਆ। ਹੋ ਸਕਦਾ ਹੈ ਵੀ ਇਸ ਕਮਜ਼ੋਰੀ ਨੂੰ ਅਸੀਂ ਸਾਰੇ ਹੀ ਜਾਣਦੇ ਹੋਈਏ, ਪਰ ਹਕੀਕਤ ਇਹ ਹੈ ਵੀ ਨਾ ਤੇ ਅਸੀਂ ਇਹਨੂੰ ਸੁਣਨਾ ਚਾਹੁੰਦੇ ਹਾਂ, ਨਾ ਹੀ ਅਸੀਂ ਇਹਨੂੰ ਮੰਨਣਾ ਚਾਹੁੰਦੇ ਹਾਂ ਵੀ ਸਾਡੇ ਜੀਵਨ ਦੇ ਵਿੱਚ ਇਹ ਹੈ। ਉਹ ਕਮਜ਼ੋਰੀ ਕੀ ਹੈ? ਇਹ ਗੱਲ ਤੇ ਸਭ ਨੂੰ ਸਪਸ਼ਟ ਹੈ ਵੀ ਬੰਦੇ ਨੂੰ ਧਰਮੀ ਬਣਨਾ ਚਾਹੀਦਾ ਹੈਗਾ ਨਾ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਧਰਮ ਦੀ ਬੜੀ ਸਰਲ ਵਿਆਖਿਆ ਦਿੱਤੀ ਹੈ। ਹਰ ਕੋ ਨਾਮ ਜਪ ਨਿਰਮਲ ਕਰਮ। ਪਰਮੇਸ਼ਰ ਦਾ ਨਾਮ ਜਪਣਾ ਤੇ ਚੰਗੇ ਕਰਮ ਕਰਨੇ, ਇਹ ਧਰਮੀ ਬੰਦੇ ਦੀ ਨਿਸ਼ਾਨੀ ਹੈਗੀ ਹੈ।
ਹੁਣ ਗੁਰੂ ਸਾਹਿਬ ਸਾਨੂੰ ਦੱਸਦੇ ਐ, ਸਮਝਾਉਂਦੇ ਐ ਬਾਣੀ ਦੇ ਵਿੱਚ ਵੀ ਜਦੋਂ ਅਸੀਂ ਸੰਸਾਰ ਨੂੰ ਦੇਖਦੇ ਹਾਂ ਤੇ ਇਸ ਗੱਲ ਤੇ ਬੜੀ ਹੈਰਾਨੀ ਹੁੰਦੀ ਹੈ ਵੀ ਧਰਮ ਪੰਕਰ ਉੱਡ ਰਿਹਾ, ਸੰਸਾਰ ਦੇ ਵਿੱਚੋਂ ਧਰਮ ਖੰਭ ਲਾ ਕੇ ਉੱਡ ਗਿਆ। ਪਰ ਦੂਸਰੇ ਬੰਨੇ ਪੈਰ ਪੈਰ ਦੇ ਉੱਤੇ ਆਪਾਂ ਵੇਖਦੇ ਹਾਂ, ਸਾਨੂੰ ਬੇਅੰਤ ਲੋਕ ਮਿਲਦੇ ਨੇ ਜਿਹੜੇ ਇਸ ਗੱਲ ਦਾ ਦਾਅਵਾ ਕਰਦੇ ਆ ਕਿ ਉਹ ਧਰਮੀ ਨੇ, ਧਾਰਮਿਕ ਸਥਾਨ ਵੀ ਮੌਜੂਦ ਹੈਗੇ ਆ। ਫਿਰ ਮਹਾਰਾਜ ਕਿਉਂ ਕਹਿ ਰਹੇ ਆ ਵੀ ਧਰਮ ਖੰਭ ਲਾ ਕੇ ਉੱਡ ਗਿਆ? ਅਸਲ ਦੇ ਵਿੱਚ ਗੁਰੂ ਸਾਹਿਬ ਨੂੰ ਲੋਕਾਂ ਦੀ ਸ਼ਖਸੀਅਤ ਦੇ ਵਿੱਚੋਂ, ਵਿਹਾਰ ਦੇ ਵਿੱਚੋਂ, ਕਰਮਾਂ ਦੇ ਵਿੱਚੋਂ ਧਰਮ ਦੀ ਖੁਸ਼ਬੂ ਨਹੀਂ ਆ ਰਹੀ। ਇਸ ਲਈ ਉਹਨਾਂ ਨੂੰ ਕਹਿਣਾ ਪਿਆ ਹੈ ਜੀ ਕਿ ਇਹਨਾਂ ਦੇ ਜੀਵਨ ਦੇ ਵਿੱਚ ਧਰਮ ਦਿਖਾਈ ਨਹੀਂ ਦਿੰਦਾ ਪਿਆ। ਆਮ ਤੌਰ ਦੇ ਉੱਤੇ ਲੋਕ ਧਰਮੀ ਦਿਸਣਾ ਪਸੰਦ ਕਰਦੇ ਆ ਥੋੜ੍ਹੀਆਂ ਬਹੁਤੀਆਂ ਧਾਰਮਿਕ ਐਕਟੀਵਿਟੀ ਕਰਕੇ, ਪਰ ਗੁਰੂ ਸਾਹਿਬ ਕਹਿੰਦੇ ਧਰਮੀ ਦਿਖਣਾ ਹੀ ਨਹੀਂਗਾ, ਧਰਮੀ ਬਣਨਾ ਹੈ, ਧਰਮ ਨੂੰ ਕਮਾਉਣਾ ਹੈ। ਜਿਹੜੀ ਸਿੱਖੀ ਹੈ ਨਾ, ਇਹ ਦੋ ਥੰਮਾਂ ਦੇ ਉੱਤੇ ਖਲੋਤੀ ਹੋਈ ਹੈ। ਇੱਕ ਸਿਮਰਨ ਦਾ ਥੰਮ ਹੈ, ਦੂਸਰਾ ਸੇਵਾ ਦਾ ਥੰਮ ਹੈ। ਇੱਥੇ ਸਿਮਰਨ ਦੀ ਵੀ ਮਜ਼ਬੂਤੀ ਚਾਹੀਦੀ ਹੈ ਤੇ ਸੇਵਾ ਦੀ ਵੀ ਮਜ਼ਬੂਤੀ ਚਾਹੀਦੀ ਹੈ, ਇਹ ਬਹੁਤ ਜ਼ਰੂਰੀ ਹੈ। ਅਸੀਂ ਦੇਖਦੇ ਹਾਂ ਮਹਾਰਾਜ ਸਮਝਾਉਂਦੇ ਆ ਸਾਨੂੰ ਕਿ ਚੇਤਾ ਰੱਖੀ, ਜਦੋਂ ਸੇਵਾ ਕਰ ਰਹੇ ਹੈ ਨਾ, ਸੇਵਾ ਕਰਤ ਹੋਏ ਨਿਹਕਾਮੀ, ਤਾਂ ਬਿਲਕੁਲ ਕਾਮਨਾ ਰਹਿਤ ਹੋ ਕੇ ਸੇਵਾ ਕਰਨੀ, ਇਹ ਤੇਰੀ ਜ਼ਿੰਮੇਵਾਰੀ ਹੈ, ਇਹ ਤੇਰੇ ਤੇ ਫਰਜ਼ ਅਹਿਦ ਕੀਤਾ ਗਿਆ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਜਦੋਂ ਆਪਾਂ ਜੀਵਨ ਨੂੰ ਪੜ੍ਹਦੇ ਹਾਂ ਤੇ ਸਾਨੂੰ ਪਤਾ ਲੱਗਦਾ ਹੈ ਸੱਚੇ ਪਾਤਸ਼ਾਹ ਨੇ ਆਪਣੇ ਜੀਵਨ ਦੇ ਵਿੱਚ ਕਿੰਨੀਆਂ ਸੇਵਾਵਾਂ ਕਰਵਾਈਆਂ ਨੇ ਮਨੁੱਖਤਾ ਦੇ ਭਲੇ ਦੇ ਵਾਸਤੇ। ਕਿਤੇ ਖੂਹ ਲਵਾਏ ਮਹਾਰਾਜ ਨੇ, ਕਿਤੇ ਛੱਪੜ ਖੁਦਵਾਏ ਸੱਚੇ ਪਾਤਸ਼ਾਹ ਨੇ, ਸਰੋਵਰ, ਤਲਾਅ, ਤੇ ਕਈ ਜਗ੍ਹਾ ਦੇ ਉੱਤੇ ਮਹਾਰਾਜ ਨੇ ਦੇਖਿਆ ਵੀ ਦਰਿਆ ਮਾਰ ਕਰ ਰਹੇ ਹੈ ਤੇ ਉੱਥੇ ਜਿਹੜੇ ਬੰਨ੍ਹ ਸਨ ਉਹ ਵੀ ਮਜ਼ਬੂਤ ਕਰਵਾਏ। ਸਤਿਗੁਰੂ ਦੱਸਦੇ ਆ ਵੀ ਭਾਈ ਇਹ ਜਦੋਂ ਸੇਵਾ ਤੇ ਸਿਮਰਨ ਰਲਦੇ ਆ ਨਾ, ਫਿਰ ਇਹ ਜੀਵਨ ਸਫਲਾ ਹੁੰਦਾ ਹੈ। ਪਰ ਜੇ ਬੰਦਾ ਇਕੱਲਾ ਦਿਖਾਵਾ ਕਰੇ, ਸੇਵਾ ਦੋ ਤਰ੍ਹਾਂ ਦੀ ਹੁੰਦੀ ਹੈ ਨਾ, ਇੱਕ ਤੇ ਉਹ ਹੈ ਜਿਹੜੀ ਨਿਰਸਵਾਰਥ ਭਾਵਨਾ ਨਾਲ ਕੀਤੀ ਜਾ ਰਹੀ ਹੈ, ਇੱਕ ਉਹ ਹੈ ਜਿਹਦੇ ਪਿੱਛੇ ਸਵਾਰਥੀ ਬਿਰਤੀ ਕੰਮ ਕਰਦੀ ਪਈ ਹੈ।
ਹੁਣ ਗੁਰੂ ਸਾਹਿਬ ਸਾਡਾ ਧਿਆਨ ਇਸ ਬੰਨੇ ਲੈ ਕੇ ਜਾ ਰਹੇ ਹੈ। ਸਿਮਰਨ ਵੀ ਬਿਲਕੁਲ ਇਸੇ ਤਰ੍ਹਾਂ ਹੀ ਹੈ। ਇੱਕ ਉਹ ਹੈ ਜਿਹੜਾ ਦਿਖਾਵੇ ਦਾ ਹੈ, ਇੱਕ ਉਹ ਹੈ ਜਿਹੜਾ ਕਮਾਈ ਦਾ ਹੈ। ਸਿਮਰਨ ਦਾ ਭਾਵ ਇਕੱਲਾ ਇੰਨਾ ਨਹੀਂ ਸਾਨੂੰ ਲੈਣਾ ਚਾਹੀਦਾ ਕਿ ਗੁਰਮੰਤਰ ਦਾ ਅਭਿਆਸ ਕਰਨਾ ਹੀ ਸਿਮਰਨ ਹੁੰਦਾ ਹੈ। ਗੁਰਬਾਣੀ ਦਾ ਸੰਬੰਧ ਸਾਡੀ ਸਿਮਰਤੀ ਦੇ ਨਾਲ ਜੁੜ ਜਾਏ ਤੇ ਸਮਝ ਲਓ ਸਿਮਰਨ ਬਣ ਗਿਆ। ਨਿਤਨੇਮ ਵੀ ਸਿਮਰਨ ਬਣਦਾ ਹੈ, ਕਥਾ ਕੀਰਤਨ ਵੀ ਸਿਮਰਨ ਬਣਦਾ ਹੈ, ਸਹਿਜ ਪਾਠ ਵੀ ਸਿਮਰਨ ਬਣਦਾ ਹੈ ਜੀ। ਜਦੋਂ ਸ਼ਬਦ ਤੇ ਸੁਰਤ ਦਾ ਸੰਗਮ ਹੋ ਰਿਹਾ ਹੈ, ਜਦੋਂ ਮੈਨੂੰ ਇਹ ਪਤਾ ਹੈ ਵੀ ਕੀ ਕਰਨਾ ਚਾਹੀਦਾ ਹੈ ਤੇ ਕੀ ਨਹੀਂ ਕਰਨਾ ਚਾਹੀਦਾ, ਸਮਝ ਲਓ ਸਿਮਰਨ ਹੋ ਰਿਹਾ ਹੈ। ਹੁਣ ਆਪਾਂ ਦੇਖਦੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਇਸ ਸ਼ਬਦ ਦੇ ਅੰਦਰ ਗੱਲ ਕਰ ਰਹੇ ਆ, ਮਨ ਰੇ ਗਹਿਓ ਨਾ ਗੁਰ ਉਪਦੇਸ਼। ਕਹਿਣ ਲੱਗੇ ਵੀ ਹੇ ਮਨਾ, ਤੂੰ ਗੁਰੂ ਦੇ ਉਪਦੇਸ਼ ਨੂੰ ਫੜਿਆ ਨਹੀਂ ਗਾ। ਹੁਣ ਫੜਿਆ ਨਹੀਂ ਗਾ ਦਾ ਮਤਲਬ ਇਹ ਹੈ ਵੀ ਤੂੰ ਗੁਰੂ ਦੇ ਉਪਦੇਸ਼ ਦੇ ਉੱਤੇ ਅਮਲ ਨਹੀਂ ਕਰ ਰਿਹਾ। ਤੈਨੂੰ ਗੁਰੂ ਦੇ ਉਪਦੇਸ਼ ਦੇ ਉੱਤੇ ਅਮਲ ਕਰਨਾ ਚਾਹੀਦਾ ਹੈ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਜੋ ਗੁਰੂ ਸਾਹਿਬ ਆਖ ਰਹੇ ਹੈ, ਜੋ ਗੁਰੂ ਸਾਹਿਬ ਸਮਝਾ ਰਹੇ ਹੈ, ਜੋ ਗੁਰੂ ਸਾਹਿਬ ਸਿੱਖਿਆ ਦੇ ਰਹੇ ਹੈ ਨਾ, ਉਹ ਕੱਲੀ ਕੰਨਾਂ ਨਾਲ ਸੁਣਨੀ ਨਹੀਂ ਗੀ ਜਾਂ ਜ਼ੁਬਾਨ ਨਾਲ ਪੜ੍ਹਨੀ ਨਹੀਂ ਗੀ, ਉਹਨੂੰ ਆਪਣੇ ਅਮਲ ਦਾ ਹਿੱਸਾ ਵੀ ਬਣਾਉਣਾ। ਪਰ ਪਾਤਸ਼ਾਹ ਕਹਿੰਦੇ ਦੇਖੋ, ਬੰਦੇ ਨੇ ਗੁਰੂ ਦੇ ਉਪਦੇਸ਼ ਨੂੰ ਜੀਵਨ ਵਿੱਚ ਥਾਂ ਨਹੀਂ ਦਿੱਤੀ। ਕਹਾਂ ਭਇਓ ਜੋ ਮੂੰਡ ਮੁੰਡਾਇਓ ਭਗਵੋ ਕੀਨੋ ਭੇਸ। ਹੁਣ ਗੁਰੂ ਸਾਹਿਬ ਇੱਥੇ ਪਾਰਟੀਕੂਲਰ ਇੱਕ ਉਦਾਹਰਨ ਦੇ ਰਹੇ ਆ ਵੀ ਕਿਸੇ ਨੇ ਆਪਣੇ ਕੇਸ ਮੁੰਡਾ ਦਿੱਤੇ, ਭਗਵਾਂ ਜਿਹੜਾ ਬਸਤਰ ਸੀ ਉਹ ਧਾਰਨ ਕਰ ਲਿਆ ਹੈ। ਇਹਦੇ ਨਾਲ ਕੀ ਲਾਭ ਹੋ ਗਿਆ ਫਿਰ, ਪ੍ਰਾਪਤੀ ਕੀ ਹੋਈ? ਹੁਣ ਇਸ ਚੀਜ਼ ਨੂੰ ਅਸੀਂ ਆਪਣੇ ਉੱਤੇ ਰੱਖ ਕੇ ਸਮਝੀਏ, ਕਿਉਂਕਿ ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੀ। ਅਸੀਂ ਵੀ ਕਈ ਵਾਰੀ ਬਾਹਰੋਂ ਸਿੱਖ ਵਰਗੀ ਦਿੱਖ ਬਣਾ ਲੈਂਦੇ ਹਾਂ, ਪਰ ਗੁਰੂ ਦਾ ਉਪਦੇਸ਼ ਤੇ ਸਾਡੇ ਕੋਲ ਹੁੰਦਾ ਹੀ ਨਹੀਂਗਾ। ਬੜੇ ਬੰਦੇ ਆ ਪੌਲਧਾਰੀ ਹੋ ਕੇ ਗਾਲਾਂ ਕੱਢਦੇ ਆ, ਬੜੇ ਬੰਦੇ ਆ ਇੱਕ ਬੰਨੇ ਖੰਡੇ ਬਾਟੇ ਦੀ ਪੌਲ ਛਕੀ ਹੈ, ਦੂਸਰੇ ਬੰਨੇ ਨਸ਼ਿਆਂ ਦਾ ਸੇਵਨ ਕਰੀ ਜਾਂਦੇ ਪਏ ਆ ਜੀ, ਆਪਣੇ ਸਕੇ ਭੈਣ ਭਾਈਆਂ ਦੇ ਹੱਕ ਮਾਰ ਰਹੇ ਆ ਜੀ।
ਆਪਣੇ ਬੱਚਿਆਂ ਨੂੰ ਟੌਰਚਰ ਕਰ ਰਹੇ ਆ ਜੀ, ਪਰਾਇਆ ਹੱਕ ਖਾ ਰਹੇ ਆ, ਤੁਹਾਨੂੰ ਬੜੇ ਬੰਦੇ ਮਿਲ ਜਾਣਗੇ। ਹੁਣ ਉੱਥੇ ਸਵਾਲ ਇਹੀ ਤੇ ਪੈਦਾ ਹੁੰਦਾ ਹੈ ਨਾ ਕਿ ਬਾਹਰੋਂ ਇੱਕ ਲਿਬਾਸ ਧਾਰਨ ਕਰ ਲਿਆ, ਸਿੱਖੀ ਕਿੱਥੇ ਹੈ? ਹੁਣ ਇਹ ਗੁਰੂ ਸਾਹਿਬ ਸਾਨੂੰ ਕਹਿ ਰਹੇ ਆ, ਇਹ ਇਹ ਸਾਨੂੰ ਵਿਚਾਰਨਾ ਪਏਗਾ। ਬੜੇ ਤਿੱਥ ਤਿਉਹਾਰ ਅਸੀਂ ਉਹ ਮਨਾ ਰਹੇ ਹਾਂ ਜਿਨ੍ਹਾਂ ਦੀ ਗੁਰਮਤਿ ਇਜਾਜ਼ਤ ਹੀ ਨਹੀਂ ਦਿੰਦੀ। ਬੜੇ ਸ਼ਗਨ ਅਪਸ਼ਗਨ ਉਹ ਕੀਤੇ ਜਾਂਦੇ ਨੇ ਜਨਮ ਤੋਂ ਲੈ ਕੇ ਮਰਨ ਤੱਕ, ਜਿਨ੍ਹਾਂ ਦੀ ਗੁਰਮਤਿ ਦੇ ਅੰਦਰ ਥਾਂ ਹੀ ਕੋਈ ਨਹੀਂ। ਤੇ ਦਾਅਵਾ ਫਿਰ ਇਸ ਗੱਲ ਦਾ ਕੀਤਾ ਜਾਂਦਾ ਹੈ ਵੀ ਅਸੀਂ ਤੇ ਸਿੱਖ ਹੁੰਦੇ ਹਾਂ ਜੀ। ਕਿ ਹੁਣ ਲਿਬਾਸ ਨਾਲ ਹੀ ਇਕੱਲਾ ਸਿੱਖ ਹੋ ਜਾਏਗਾ? ਮਸਲਾ ਇਕੱਲਾ ਇਹ ਨਹੀਂਗਾ ਕਿ ਬੰਦਾ ਬਹੁਤ ਬਾਣੀ ਪੜ੍ਹ ਰਿਹਾ ਹੈ, ਕੀ ਉਹ ਅਮਲ ਵੀ ਕਰ ਰਿਹਾ ਹੈ? ਕੀ ਉਹਦੇ ਜੀਵਨ ਦੇ ਵਿੱਚ ਵੀ ਕੁਝ ਹੈ? ਇਸ ਲਈ ਇਹ ਸਵਾਲ ਬਹੁਤ ਮਹੱਤਵਪੂਰਨ ਹੋ ਜਾਂਦਾ ਹੈ। ਲਿਬਾਸ ਸਾਧ ਦਾ ਹੈ, ਪਰ ਕੀ ਆਪਣੇ ਆਪ ਨੂੰ ਸਾਧਿਆ ਹੈ? ਆਪਣੇ ਨਾਮ ਦੇ ਨਾਲ ਸੰਤ ਸ਼ਬਦ ਲਾ ਰਿਹਾ ਹੈ, ਪਰ ਕੀ ਸੁਖਮਨੀ ਸਾਹਿਬ ਦੀ ਸੰਤ ਵਾਲੀ ਅਸ਼ਟਪਦੀ ਦੇ ਉੱਤੇ ਖਰਾ ਉਤਰਦਾ ਹੈ? ਆਪਣੇ ਆਪ ਨੂੰ ਬ੍ਰਹਮ ਗਿਆਨੀ ਅਖਵਾ ਰਿਹਾ ਹੈ, ਪਰ ਕੀ ਸੁਖਮਨੀ ਸਾਹਿਬ ਦੀ ਬ੍ਰਹਮ ਗਿਆਨੀ ਦੀ ਕਸਵੱਟੀ ਦੇ ਉੱਤੇ ਖਰਾ ਉਤਰਦਾ ਹੈ? ਇਹ ਦੇਖਣਾ ਪਏਗਾ। ਤੈਨੂੰ ਹੋਰ ਥੋੜਾ ਜਿਹਾ ਵਸੀਹ ਕਰੀਏ ਤੇ ਮੈਂ ਆਪਣੇ ਆਪ ਨੂੰ ਸਿੱਖ ਅਖਵਾ ਰਿਹਾ, ਪਰ ਕੀ ਮੈਂ ਗੁਰਮਤਿ ਦੀ ਕਸਵੱਟੀ ਤੇ ਖਰਾ ਉਤਰਦਾ? ਸਤਿਗੁਰੂ ਕਹਿੰਦੇ ਇਹਨੂੰ ਵਿਚਾਰ। ਫਿਰ ਪਾਤਸ਼ਾਹ ਹੋਰ ਗੱਲ ਨੂੰ ਵਸੀਹ ਕਰਦੇ ਐ, ਕਹਿੰਦੇ ਸਾਚ ਛਾਡ ਕੇ, ਸੱਚ ਨੂੰ ਛੱਡ ਦਿੱਤਾ ਹੈ, ਸੱਚ ਨੂੰ ਛੱਡ ਦਿੱਤਾ ਹੈ ਤੇ ਕੀਤਾ ਕੀ? ਝੂਠ ਹੈ ਲਾਗਿਓ, ਝੂਠ ਨਾਲ ਖਲੋ ਗਿਆ। ਗੁਣਾਂ ਦੀ ਬਜਾਏ ਔਗਣਾਂ ਦੀ ਸਾਂਝ ਕੀਤੀ ਹੋਈ ਹੈ, ਚੰਗਿਆਈ ਦੀ ਬਜਾਏ ਬੁਰਿਆਈ ਦੀ ਸਾਂਝ ਕੀਤੀ ਹੋਈ ਹੈ। ਅਸੀਂ ਤੇ ਕਈ ਵਾਰੀ ਇਹ ਵੀ ਸੋਚਦੇ ਹਾਂ ਨਾ ਵੀ ਆਹ ਵੱਧ ਬੁਰਾ ਘੱਟ ਬੁਰਾ, ਚੱਲ ਘੱਟ ਬੁਰੇ ਵੱਲ ਹੋ ਜਾਈਏ। ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਵੀ ਪੈ ਗਏ। ਸਤਿਗੁਰੂ ਸਾਡੇ ਸਾਹਮਣੇ ਰੱਖ ਰਹੇ ਆ ਗੱਲ, ਕਹਿਣ ਲੱਗੇ ਹੈਰਾਨੀ ਦੀ ਗੱਲ ਨਹੀਂ ਹੈ, ਸੱਚ ਨੂੰ ਛੱਡ ਦਿੱਤਾ ਹੈ। ਸੱਚ ਪਰਮੇਸ਼ਰ ਹੈ, ਝੂਠ ਮਾਇਆ ਹੈ ਤੇ ਉਹਦੇ ਨਾਲ ਪੀਡੀ ਸਾਂਝ ਹੈ। ਜਨਮ ਅਕਾਰਥ ਖੋਇਓ। ਮਹਾਰਾਜ ਕਹਿੰਦੇ ਇਸੇ ਕਰਕੇ ਜਿਹੜਾ ਇਹ ਜੀਵਨ ਸੀ ਨਾ, ਇਹਨੇ ਗਵਾ ਦਿੱਤਾ ਜਾਈ।
ਕਰ ਪਰਪੰਚ, ਪਰਪੰਚ ਦਾ ਮਤਲਬ ਹੁੰਦਾ ਹੈ ਵਲ ਛਲ। ਉਦਰ ਨਿਜ ਪੋਖਿਓ, ਆਪਣਾ ਢਿੱਡ ਭਰਿਆ। ਤੇ ਇੱਥੇ ਵਾਪਰ ਰਿਹਾ ਹੈ, ਇੱਥੇ ਵਾਪਰ ਰਿਹਾ ਹੈ ਜੀ। ਬੰਦੇ ਵਲ ਛਲ ਕਰਕੇ, ਕਪਟ ਕਰਕੇ ਆਪਣਾ ਢਿੱਡ ਭਰ ਰਹੇ ਨੇ। ਲਾਇਲਟੀ ਖਤਮ ਹੁੰਦੀ ਜਾਂਦੀ ਪਈ ਹੈ। ਸਤਿਗੁਰੂ ਸਮਝਾ ਰਹੇ ਆ, ਮਹਾਰਾਜ ਦੱਸ ਰਹੇ ਆ, ਕਹਿੰਦੇ ਤੂੰ ਜੀਵਨ ਨੂੰ ਦੇਖਣ ਦੀ ਕੋਸ਼ਿਸ਼ ਕਰ, ਜਦੋਂ ਸੱਚ ਨਾਲੋਂ ਟੁੱਟੇ ਤੇ ਕਿਹੜੇ ਪਾਸੇ ਚਲੇ ਗਏ। ਪਰਿਵਾਰ ਨੂੰ ਵੀ ਕੋਈ ਚਿੰਤਾ ਨਹੀਂ, ਪੈਸਾ ਆ ਰਿਹਾ ਕਿੱਥੋਂ ਆ ਰਿਹਾ ਕਿਵੇਂ ਆ ਰਿਹਾ, ਹੱਕ ਹਲਾਲ ਦੀ ਕਮਾਈ ਦਾ ਆ ਰਿਹਾ ਜਾਂ ਬੇਈਮਾਨੀ ਦਾ ਆ ਰਿਹਾ, ਕੋਈ ਮਤਲਬ ਨਹੀਂ ਹੈ। ਬਸ ਲੋੜਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ, ਜ਼ਰੂਰਤਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ, ਇੱਛਾਵਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ, ਪੈਸਾ ਚਾਹੀਦਾ ਹੈ, ਚਾਹੇ ਪਾਪ ਨਾਲ ਹੀ ਕਿਉਂ ਨਾ ਆ ਰਿਹਾ ਹੋਵੇ, ਕਿਸੇ ਦਾ ਹੱਕ ਹੀ ਕਿਉਂ ਨਾ ਮਾਰਿਆ ਜਾ ਰਿਹਾ ਹੋਵੇ। ਇਹ ਸਮਝਣਾ ਪਏਗਾ। ਨਹੀਂ, ਕਰ ਪਰਪੰਚ ਉਦਰ ਨਿਜ ਪੋਖਿਓ, ਪਸ ਕੀ ਨਿਆਈ ਸੋਇਓ। ਮਹਾਰਾਜ ਕਹਿੰਦੇ ਦੇਖ ਕਿਵੇਂ ਪਸ਼ੂਆਂ ਵਾਂਗੂ ਸੁੱਤਾ ਪਿਆ ਹੈ। ਪਸ਼ੂ ਨੂੰ ਆਪਣੇ ਢਿੱਡ ਤੋਂ ਬਿਨਾਂ ਹੋਰ ਕੀ ਹੈ ਜੀ, ਮਤਲਬ ਕੋਈ ਵੀ ਨਹੀਂ ਗਾ। ਤੇ ਮਹਾਰਾਜ ਕਹਿੰਦੇ ਬੰਦੇ ਦੀ ਹਾਲਤ ਹੋ ਗਈ ਹੈ, ਆਪਣੇ ਢਿੱਡ ਤੋਂ ਬਿਨਾਂ ਹੋਰ ਕੋਈ ਮਤਲਬ ਹੀ ਨਹੀਂ ਰਹਿ ਗਿਆ, ਨੀਤੇ ਖਲੋ ਗਿਆ। ਰਾਮ ਭਜਨ ਕੀ ਗਤ ਨਹੀਂ ਜਾਨੀ, ਕਹਿੰਦੇ ਰੱਬ ਦੀ ਬੰਦਗੀ ਦੀ ਇਹਨੂੰ ਸਾਰ ਹੀ ਨਹੀਂ ਕੀ। ਮਾਇਆ ਹਾਥ ਬਿਕਾਨਾ, ਮਾਇਆ ਹੱਥੋਂ ਵੇਖਿਆ, ਇਹਨੂੰ ਔਗਣ ਚੰਗੇ ਲੱਗਣ ਲੱਗ ਪਏ, ਇਹਨੂੰ ਬੁਰਾਈ ਚੰਗੀ ਲੱਗਣ ਲੱਗ ਪਈ, ਇਹ ਉਸ ਪਾਸੇ ਤੁਰ ਪਿਆ। ਪਾਠ ਕਰਦਾ, ਅਮਲ ਨਹੀਂ ਕਰਦਾ। ਕਥਾ ਕੀਰਤਨ ਕਰਦਾ, ਅਮਲ ਨਹੀਂ ਕਰਦਾ। ਗੁਰੂ ਸਾਹਿਬ ਸਮਝਾ ਰਹੇ ਆ, ਉਰਝ ਰਹੇ ਹੋ ਵਿਖਿਅਨ ਸੰਗ ਬੌਰਾ। ਕਹਿੰਦੇ ਦੇਖੋ ਤੇ ਸਹੀ ਨਾ, ਇਹ ਕਮਲਾ ਮਾਇਆ ਦੇ ਵਿੱਚ ਕਿਵੇਂ ਉਲਝ ਗਿਆ। ਬੌਰਾ ਦਾ ਮਤਲਬ ਕਮਲਾ, ਵਿਖਿਅਨ ਦਾ ਮਤਲਬ ਮਾਇਆ, ਉਲਝ ਗਿਆ। ਪਾਪ ਬੁਰਾ ਪਾਪੀ ਕੋ ਪਿਆਰਾ। ਇਹ ਤਾਂ ਅਸੀਂ ਪ੍ਰੈਕਟੀਕਲੀ ਆਪਣੇ ਜੀਵਨ ਦੇ ਵਿੱਚ ਦੇਖ ਸਕਦੇ ਹਾਂ ਨਾ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਚੰਗਿਆਈ ਆਲਖ ਕਰੇ ਬੁਰਿਆਈ ਹੋਏ ਸ਼ੇਰ। ਗੁਰੂ ਸਾਹਿਬ ਤੇ ਦੱਸਦੇ ਆ ਜੇ। ਨਾਮ ਰਤਨ ਬਿਸਰਾਨਾ, ਕਹਿਣ ਲੱਗੇ ਜਿਹੜਾ ਕੀਮਤੀ ਰਤਨ ਸੀ ਨਾ ਨਾਮ ਦਾ, ਉਹਨੂੰ ਵਿਸਾਰ ਦਿੱਤਾ ਹੈ, ਉਹਦੇ ਵੱਲ ਇਹਦਾ ਧਿਆਨ ਵੀ ਨਹੀਂ ਜਾ ਰਿਹਾ। ਇਹ ਨਾ ਜ਼ਿਆਦੇ ਮਾਇਆ ਦੇ ਵਿੱਚ ਉਲਝ ਕੇ ਰਹਿ ਗਿਆ ਤੇ ਉਹਦੀ ਘੁੰਮਣ ਘੇਰੀ ਦੇ ਵਿੱਚ ਹੀ ਫਸ ਗਿਆ ਜੀ।
ਰਹਿਓ ਅਚੇਤ ਨਾ ਚੇਤਿਓ ਗੋਬਿੰਦ ਬਿਰਥਾ ਔਧ ਸਿਰਾਨੀ। ਮਹਾਰਾਜ ਕਹਿੰਦੇ ਇੰਨਾ ਜ਼ਿਆਦਾ ਗਾਫਲ ਹੋਇਆ, ਇੰਨਾ ਜ਼ਿਆਦਾ ਗਾਫਲ ਹੋਇਆ ਮਾਇਆ ਦੇ ਵਿੱਚ, ਔਗਣਾਂ ਦੇ ਵਿੱਚ, ਬੁਰਿਆਈਆਂ ਦੇ ਵਿੱਚ, ਭੈੜੀਆਂ ਆਦਤਾਂ ਦੇ ਵਿੱਚ। ਸੱਚੇ ਪਾਤਸ਼ਾਹ ਕਹਿਣ ਲੱਗੇ ਨਾ ਚੇਤਿਓ ਗੋਬਿੰਦ, ਰੱਬ ਦਾ ਤੇ ਖਿਆਲ ਹੀ ਨਹੀਂ ਆਏਗਾ। ਰੱਬ ਦਾ ਖਿਆਲ ਆਉਂਦਾ ਹੈ ਜਦੋਂ ਕੋਈ ਲੋੜ ਹੈ, ਜਦੋਂ ਕੋਈ ਜ਼ਰੂਰਤ ਹੈਗੀ ਹੈ ਉਦੋਂ। ਤੇ ਉਦੋਂ ਬਾਅਦ ਚ ਉਦੋਂ ਬਾਅਦ ਤੇ ਹਾਲਤ ਇਹੋ ਹੋ ਜਾਂਦੀ ਹੈ, ਗਾਉਂ ਨਿਕਲਿਆ ਖਵਾਜਾ ਵਿਸਰਿਆ, ਕੰਮ ਹੋ ਗਿਆ ਨਾ, ਦਾਤ ਪਿਆਰੀ ਵਿਸਰਿਆ ਦਾਤਾ। ਸਤਿਗੁਰੂ ਕਹਿਣ ਲੱਗੇ ਇਹਨੇ ਆਪਣਾ ਇਹਨੇ ਉਮਰ ਗਵਾ ਲਈ ਹੈ ਜੀ ਇਸੇ ਤਰ੍ਹਾਂ ਤੁਰਦਿਆਂ ਤੁਰਦਿਆਂ। ਕਹੋ ਨਾਨਕ ਹਰ ਬਿਰਦ ਪਛਾਨੋ ਭੂਲੇ ਸਦਾ ਪਰਾਨੀ। ਅਖੀਰ ਤੇ ਆਖਿਆ, ਹੁਣ ਸਵਾਲ ਸੀ ਵੀ ਚਲੋ ਪਿੱਛੇ ਤੇ ਜੋ ਬੀਤ ਗਈ ਬੀਤ ਗਈ, ਅੱਗੇ ਕੀ ਕੀਤਾ ਜਾਏ। ਮਹਾਰਾਜ ਕਹਿੰਦੇ ਅਰਦਾਸ ਕਰ, ਬੇਨਤੀ ਕਰ। ਵਾਹਿਗੁਰੂ ਸਾਡਾ ਤੇ ਸੁਭਾਅ ਹੀ ਇਹ ਹੈ, ਭੁੱਲੜ ਹੈਗੇ ਆ ਜੀ, ਅਸੀਂ ਜੋ ਮਰਜ਼ੀ ਕਮਿਟਮੈਂਟ ਕਰੀਏ ਬਾਅਦ ਚ ਅਸੀਂ ਫੇਰ ਉੱਥੇ ਪਹੁੰਚ ਜਾਣਾ ਹੁੰਦਾ। ਇਹ ਗੱਲ ਪੱਕੀ ਹੈ ਜੀ। ਬੰਦਾ ਕਈ ਵਾਰੀ ਦੁੱਖ ਵਿੱਚ ਰੱਬ ਦੇ ਨੇੜੇ ਜਾਂਦਾ ਹੈ, ਜਦੋਂ ਸੁੱਖ ਦੀ ਪ੍ਰਾਪਤੀ ਹੋ ਜਾਏ ਫੇਰ ਦੂਰ ਹੋ ਜਾਂਦਾ ਹੈ। ਇਹ ਵਾਪਰਦਾ ਹੈ ਜੀਵਨ ਦੇ ਅੰਦਰ, ਬੜੇ ਵਾਰੀ ਹੁੰਦਾ। ਬੰਦਾ ਸੋਚਦਾ ਆਹ ਚੀਜ਼ਾਂ ਛੱਡ ਦੇਣੀਆਂ ਨੇ, ਸਮਾਂ ਔਖਾ ਹੋਵੇ, ਪਰ ਫਿਰ ਉੱਥੇ ਆ ਜਾਂਦਾ ਹੈ। ਹੁਣ ਸਤਿਗੁਰੂ ਸਮਝਾ ਰਹੇ ਆ, ਮਹਾਰਾਜ ਕਹਿਣ ਲੱਗੇ ਅਰਦਾਸ ਕਰ, ਵਾਹਿਗੁਰੂ ਸਾਡੇ ਵੱਲ ਨਾ ਦੇਖ, ਸਾਨੂੰ ਪਤਾ ਹੈ ਜੇ ਸਾਡੇ ਵੱਲ ਦੇਖੇਗਾ ਫਿਰ ਅਸੀਂ ਨਹੀਂ ਭੌਜਲ ਪਾਰ ਕਰ ਸਕਦੇ। ਆਪਣੇ ਬਿਰਦ ਵੱਲ ਦੇਖ, ਤੂੰ ਤੇ ਪਿਆਰ ਦਾ ਮੁਜੱਸਮਾ ਹੈ। ਹਮਰੋ ਸਹਾਉ ਸਦਾ ਸਦ ਭੂਲਨ। ਸਾਡਾ ਸੁਭਾਅ ਹੈ ਅਸੀਂ ਵਾਰ-ਵਾਰ ਗਲਤੀਆਂ ਕਰਦੇ ਹਾਂ, ਵਾਰ-ਵਾਰ ਭੁੱਲਾਂ ਕਰਦੇ ਹਾਂ, ਖਿਨ ਖਿਨ ਭੁੱਲਣ ਹਾਰ ਹੈ। ਪਰ ਦੂਸਰੇ ਬੰਨੇ ਮਾਲਕਾ ਜਦੋਂ ਤੇਰੇ ਵੱਲ ਵੇਖੀਦਾ ਹੈ, ਹਮਰੋ ਸਹਾਉ ਸਦਾ ਸਦ ਭੂਲਨ ਤੁਮਰੋ ਬਿਰਦ ਪਤਿਤ ਉਧਰਨ। ਤੁਸੀਂ ਤੇ ਪਤਿਤਾਂ ਦਾ ਉਧਾਰ ਕਰ ਦਿੰਦੇ ਹੋ। ਹਰ ਕੋ ਨਾਮ ਸਦਾ ਸੁਖਦਾਈ ਜਾ ਕੋ ਸਿਮਰ ਅਜਾਮਲ ਉਧਰਿਓ ਗਨ ਕਾਹੂ ਗਤ ਪਾਈ। ਸਾਡੇ ਤੇ ਵੀ ਕਿਰਪਾ ਕਰੋ, ਬੁਰੇ ਭਲੇ ਹਮ ਥਾਰੇ, ਚੰਗੇ ਆ ਮਾੜੇ ਆ, ਹਾਂ ਤੇ ਹੁਣ ਤੇਰੇ ਨਾਲ, ਸਾਡੇ ਤੇ ਵੀ ਕਿਰਪਾ ਕਰ, ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ।
ਤੇ ਔਗਣਾਂ ਦੇ ਘੁੰਮਣ ਘੇਰੇ ਵਿੱਚ ਫਸਿਆਂ ਨੂੰ ਬਾਹਰ ਕੱਢ ਲੈ। ਸੋ ਕੁੱਲ ਮਿਲਾ ਕੇ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਆ, ਧਰਮ ਦਿਖਾਵੇ ਦੀ ਸ਼ੈ ਨਹੀਂ, ਇਹ ਕਮਾਉਣਾ ਪੈਂਦਾ ਹੈ। ਇਹ ਬਹੁਤ ਜ਼ਰੂਰੀ ਹੈ। ਜੇ ਕਮਾਈ ਨਾ ਹੋਵੇ ਫਿਰ ਬੰਦਾ ਸਰੂਪ ਨੂੰ ਵੀ ਦਾਗੀ ਕਰ ਦਿੰਦਾ ਹੈ। ਤੇ ਵਾਹਿਗੁਰੂ ਕਿਰਪਾ ਕਰੇ ਸਾਡੇ ਹੱਥੋਂ ਇਹੋ ਜਿਹੇ ਪਾਪ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।